ਕਿੱਥੇ ਫਸਾਤੀ?
ਇਹ ਪਾਉਣਾ ਏ, ਇਹ ਪਾਉਣੀ ਹੈ।
ਪਾ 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 ਆ ਪਕੜਾ, ਚੱਕ ਚੱਕ ਚੱਕ,
ਆ ਤੇ
ਬੈਟਰੀਆਂ ਲੁੱਟੀਆਂ।
ਚੱਲ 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 ਚੱਲ।
ਚੱਲ।
ਹਾਂ, ਐ ਜਦੇ ਕਰ ਲੈਂਦਾ ਵੈਸੇ ਮਾਰਿਆ ਵਾ ਇਹ ਤੇਰਾ
ਦੇਖ ਦੇਖ
ਤੂੰ ਦੇਖ ਕੀ ਹੋ ਗਿਆ।
ਪਾਣੀ ਪਾ ਲੈ।
ਨਹੀਂ ਨਹੀਂ, ਪਾਣੀ ਵਾਲਾ ਤੇ ਕਰ ਦੇਣਾ ਕਦੇ ਸਾਡਾ ਟੈਂਕ ਰੱਖੇ ਸਾਡੇ ਵਾਸਤੇ, ਸਾਡੇ ਘਰ ਦਾ ਨਾ ਐਦਾਂ ਕਦੇ ਇੱਕ ਟੈਂਕ ਰੱਖੇ ਸਾਡੇ ਵਾਸਤੇ।
ਇਹ ਤਾਂ ਗਰੀਂਦਰ ਦਾ ਟੈਂਕ ਆ।
ਚਾਹੀਦਾ ਸੀ ਕਿ ਕਮਜ਼ੋਰ ਹੋ ਗਏ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਬਾਈ, ਅੱਜ ਪਹੁੰਚੇ ਹੋਏ ਆ ਮੰਡ 'ਚ। ਮਲਕੀਤ ਬਾਈ ਦੇ ਇੱਧਰ ਪੜਦੇ ਆ, ਸਾਡੇ ਜਿਹੜੀ ਸਾਂਝੇ ਵਾਲੀ ਟਾਹਲੀ ਵਾਲੀ ਪਲਾਟ ਆ, ਇਹ ਪੜਦੇ ਤੇ ਤੇ ਹੁਣ ਮਲਕੀਤ ਬਾਈ ਕੋਲੇ ਆ। ਮੀਂਹ ਇੱਥੇ ਥੋੜਾ ਪੈ ਲਿਆ ਸਵੇਰੇ। ਇਹ ਸਵੇਰੇ ਪੂਰੇ ਭਖੇ ਹੋਏ ਤੇ ਮੇਰੇ ਲਈ ਚਲੋ ਇਹ ਇੱਧਰ ਚਲੇ ਗਏ, ਉੱਧਰ ਚਲੇ ਗਏ। ਜੇ ਉਸ ਟਾਈਮ ਆ ਜਾਂਦੇ ਫਿਰ ਕੰਮ ਖੜਨਾ ਤਾਂ ਇੱਥੇ ਪੂਰਾ ਗਿੱਲਾ ਹੋਇਆ ਵਾ ਉਰੇ।
ਹਾਂ, ਤੇ ਇੱਧਰ ਬੰਦੇ ਪਹੁੰਚੇ ਹੋਏ ਆ,
ਪਰ ਬੰਦੇ ਦੇਖ ਲਓ, ਬੜੇ ਬੜੇ ਸਟਾਰ।
ਚਾਹਾਂ ਬਾਈ, ਚਾਹ ਦਾ ਗੇੜਾ ਹਾਂ ਹਾਂ, ਇੱਕ
ਚਾਹ ਦਾ ਲੰਗਰ ਤਿਆਰ ਹੈ, ਠੀਕ ਹੈ
ਟੈਕਸ ਕਾਲਾ ਕਿੰਨਾ
ਅਜੇ ਖਤਮ ਕਰੀ ਆ, ਇੱਕ
ਹੈ
ਹਾਲੀਵੁੱਡ ਵਾਲੇ ਪਹੁੰਚੇ ਵੇ, ਹਾਲੀਵੁੱਡ ਵਾਲੇ।
ਖਤਮ ਕਰੀ।
ਹਾਲੀਵੁੱਡ ਵਾਲੇ।
ਤੇ ਠੀਕ ਮੈਂ ਚੱਲਾਂ।
ਬਹੁਤ ਮਹਿੰਗੀ ਐਨਕਾਂ ਲੈ ਕੇ ਆਇਆ ਮੈਂ।
ਹਾਂ, ਇਹ ਭਾਈ ਢਾਈ ਸੌ ਦੀ ਹੈਗੀਆਂ ਨੇ।
ਦਸ ਕਿੰਨੇ ਹੋ ਗਏ ਐਨਕਾਂ? ਕਰਤੀ ਗੱਲ ਛੋਟੀ ਸੌ ਲਾਇਆ
ਹਾਂ,
ਰੁਪਿਆ ਸੌ ਦਾ।
ਵਾਹ, ਮੈਂ ਤਾਂ ਥੱਕਿਆ ਗਿਆ ਫਿਰ।
ਹੋਰ
ਇਹ ਮੈਂ ਇਹ ਇਹ ਲੈ ਢਾਈ ਸੌ ਦੀ ਜਿਹੜੀਆਂ ਉਹਨੇ ਲਾਈਆਂ ਹੋਈਆਂ। ਚੱਲ ਮੈਂ ਕੱਲ ਗਿਆ, ਮੱਛਰ ਪੈ ਗਿਆ ਮੇਰੇ ਅੱਖ 'ਚ ਜਾਂਦੇ ਜਾਂਦੇ, ਮਾਂ ਦਾ ਹੈਡਰਾ ਲੈ ਗਿਆ ਮਸ਼ੀਨ ਦਾ, ਮੱਛਰ ਪੈ ਗਿਆ। ਮੈਂ ਲਿਆ ਦੋ ਸੌ ਦੀਆਂ, ਇਹ ਕਹਿੰਦਾ ਮੈਂ ਤਾਂ ਲੁੱਟ ਲਿਆ ਉਹਨੇ, ਤੇਰੀਆਂ ਲੈ ਕੇ ਗਏ, ਅਸੀਂ ਦੋਹੇ ਲੁੱਟ ਲਏ।
ਯਾਰ। ਆਪਾਂ ਯਾਰ ਚੰਡੀਗੜ੍ਹ ਜਾਂਦੇ ਕਰਾਲੀ, ਕਰਾਲੀ ਤੇ ਅੱਡੇ 'ਤੇ ਖੜਾ ਬੰਦਾ ਐ ਲਾਈ ਵੀ, ਉਹਨਾਂ ਕਹਿੰਦਾ ਮਾਰ ਚੱਕਾ ਸੌ, ਸਾਰੇ ਸਾਰੀਆਂ ਸੌ ਰੁਪਏ।
ਹਾਂ ਹਾਂ, ਡੇ ਨਾਈਟ ਹੈ।
ਜਿਹੜੀ ਮਰਜ਼ੀ ਚੱਕ ਲੈ,
ਹਾਂ, ਤੇ ਉਹਨਾਂ ਹੀ ਲੁੱਕ ਵਿੱਚ ਆਇਆ ਬਹੁਤ ਕਾਇਮ ਆ।
ਹਰ ਚੀਜ਼ ਬਹੁਤ ਕਰਦਾ। ਉਹ ਤੇਰੀ ਤੂੜ ਫਸ ਗਿਆ।
ਹੂੰ,
ਓਰੀਜਨਲ ਆ, ਮੇ ਬੈਚ ਦੀਆਂ।
ਕਰਾਲੀ ਕਰਾਲੀ ਅੱਡੇ ਚ ਇਹਨੇ ਲਾ ਕੇ ਰੱਖਿਆ ਕਰ।
ਹਾਲੀਵੁੱਡ ਵਾਲੇ ਹੀ ਲੱਗਦੇ ਪੂਰੇ।
ਮੈਂ ਤਾਂ ਖੇਲ ਕੇ ਆਇਆ ਤੇ ਸਾਰਾ ਮੋਟਰਸਾਈਕਲ ਬਹੁਤ ਕੰਮ ਖਰਾਬ ਹੁੰਦਾ
ਮਿੱਟੀ ਮਸ਼ੀਨਾਂ ਵੀ ਚੱਲਦੀਆਂ ਨਾ।
ਹਾਂ
ਯਾਰ।
ਹੂੰ,
ਟਰੱਕ ਚੱਲਦੇ ਆ, ਮਿੱਟੀ ਮਾਰੀ ਜਾਂਦੇ ਉਹ।
ਬਸ ਆ ਰਹਿ ਗਿਆ, ਦੋ ਗੇੜੇ ਆ ਰਹਿ ਗਏ, ਫਿਰ ਥੱਲੇ ਵਾਲਾ ਰਹਿ ਗਿਆ ਗਿਆਰਾਂ।
ਸਾਡੀ ਕਣਕ ਬਹੁਤ ਲੇਟ ਕਰਤੀ। ਹਾਂ, ਬਹੁਤ ਲੇਟ ਕਰਤੀ। ਧਰਮ ਤੇ ਨਹੀਂ, ਪੰਡਤਾਂ ਦੀ ਕਣਕ ਸਭ ਤੋਂ ਪਹਿਲਾਂ ਵੱਢਣੀ ਚਾਹੀਦੀ ਆ। ਫੇਰ
ਦੱਸੋ।
ਪੰਡਤ ਜੀ ਐਨ ਜਿਹੜੀ ਤਰੀਕ ਦੇਈ ਤੀ, ਘੰਟੇ ਲੇਟ ਹੋਏ ਆ ਇੱਕ ਦੋ, ਪਰ ਤਰੀਕ ਨਹੀਂ ਬਦਲੀ ਇੱਕ ਦੋ ਘੰਟਾ, ਉਹ ਵੀ ਮੀਂਹ ਨੇ ਰੱਬ ਨੇ ਉਹ ਕਰਤਿਆ।
ਹੂੰ ਨਹੀਂ, ਹਾਂ, ਇਹ ਤਾਂ ਹੈ ਯਾ ਕਿਹਾ ਤਾਂ ਤੁਸੀਂ ਨਾਲ ਚੱਲ ਐ ਤਾਂ ਹੁਣ
ਸਵੇਰੇ ਐ ਹੋਇਆ ਪਿਆ ਤਾਂ ਸਵੇਰੇ ਐ ਹੋਏ ਪਏ ਤੇ ਇਹ ਹਰ ਪਰ ਜੇ ਉਸ ਟਾਈਮ ਅੱਜ
ਆ ਫੇਰ ਵੀ ਬਚਾ ਹੋ ਗਿਆ। ਹਾਂ, ਅੱਜ ਵੀ ਮਸ਼ੀਨ ਮਸ਼ੀਨ ਲਿਆਉਣਾ ਤਿਆਰ ਤੇ ਸੀ ਸਵੇਰੇ,
ਭਾਈ ਲਿਆ ਆਹੀ ਦੇ ਦੇਣੀ, ਚਲਾ ਕੇ ਦੇਖੋ। ਐ ਜੀ ਕਰਦਾ ਪੰਡਤ ਜੀ ਵੀ ਖੜਾ ਦਈਏ।
ਅਸੀਂ ਆਪਣੀ ਓ ਆ ਤਾਂ ਹੀ ਨਹੀਂ ਲਿਆਂਦੇ।
ਨਾ ਨਾ
ਨਹੀਂ, ਜਿਹੜੀ ਵਾਂਝੇ ਕਹਿੰਦਾ ਅਸੀਂ ਲਿਆਉਂਦੇ ਨਹੀਂ ਤਾਂ ਹੀ
ਤਾਂ ਹੀ ਤਾਂ ਲਿਆਉਂਦੇ
ਉਹ ਪੰਡਤ ਜੀ
ਸਾਡੀ ਘਰ ਦੀ ਮਸ਼ੀਨ ਆ ਜ਼ਿਆਦਾ ਆਪਣੇ ਤਿੰਨ ਚਾਰ ਘਰਾਂ ਦੀ ਨਾ ਲੋੜੇ ਨਹੀਂ, ਇਹ ਨਹੀਂ ਸਾਰੀ ਜਾਣਾ ਆਪਣਾ।
ਨਹੀਂ। ਇਹ ਲਿਆਉਂਗੇ ਤਾਂ ਸਾਂਝੀ ਲਿਆਉਂਗੇ।
ਭਾਈ ਮੈਂ ਇੱਕ ਗੱਲ ਦੱਸਦਾ, ਮੀਂਹ ਨਾ ਪਵੇ ਨਾ। ਅੱਜ ਅੱਜ ਤੁਸੀਂ ਮੇਰੀ ਗੱਲ ਸੁਣੋ, ਪਹਿਲਾਂ ਪਹਿਲਾਂ ਮੈਂ ਪੁੱਛਦਾ ਤਾ ਵੀ ਕਿਹਦੀ ਵੜਦੀ ਏ।
ਕਿਆ ਠੀਕ ਆ ਮਹਾਰਾਜ ਚੱਲਦਾ ਰੱਖੇ ਕੋਈ। ਹੂੰ ਹੂੰ।
ਹੁਣ ਮੀਂਹ ਨੂੰ ਦੇਖ ਕੇ ਹਰੇਕ ਮੇਰੀ ਵੜਦੇ।
ਨਾ ਨਾ ਜਿਹਦਾ ਟਾਈਮ ਦਿੱਤਾ ਉਹ ਤਾਂ ਮੰਨਣੀ ਪੈਂਦੀ।
ਇਹਨਾਂ ਦਾ ਉਹਨੂੰ ਵੱਢਣੀ ਆ ਜਿੰਨੀ ਕਿ ਇਹਨੇ ਵੱਢਣੀ ਆ ਉਨੀ ਵੱਢੇ, ਖੰਡਾਉਣੀ ਤਾਂ ਹੈ ਨਹੀਂ,
ਨਾ ਜੀ ਨਾ।
ਰਾਤ ਵੀ ਬਾਰਾਂ ਇੱਕ ਬਾਰਾਂ ਵਜੇ ਚੱਲਦੀ ਰਹੀ ਆ
ਠੀਕ ਹੈ ਨਾ?
ਅੱਛਾ
ਬਾਰਾਂ ਵਜੇ ਆਦੀ ਰਾਤ ਮੈਂ
ਰਾਤ ਵੀ।
ਜੀ, ਇਹ ਦੱਸ ਜਾ।
ਰਾਤ ਕੋਈ ਨਹੀਂ ਮੰਨਿਆ।
ਹਾਂਜੀ
ਇਹਨਾਂ ਨੂੰ ਫੋਨ ਕਰੀ ਗਿਆ ਮੈਂ ਮੰਡੀ
ਮੈਨੂੰ ਮੈਂ ਫੋਨ ਕਰਦਾ ਤੂੰ ਤਾਂ ਕਰਦਾ ਨਹੀਂ, ਚਾਹੇ ਮੈਨੂੰ ਦੋ ਵਜੇ ਠਾ ਲੈਂਦਾ।
ਤੈਨੂੰ ਅੱਠ ਵਜੇ, ਮੇਰੀ ਗੱਲ ਸੁਣੋ ਪੰਡਤ ਜੀ,
ਤੁਹਾਡਾ ਰੀਚਾਰਜ ਰੀਚੇਬਲ ਆਉਂਦਾ ਦਾ।
ਹਾਂਜੀ।
ਅੱਠ ਵਜੇ ਦਾ ਮੰਡੀ 'ਚ ਬੈਠਿਆ ਫੋਨ ਕਰਨ ਲੱਗ ਗਿਆ। ਮੈਂ ਕਿਹਾ ਮਸ਼ੀਨ ਵਿਹਲੀ ਹੋ ਗਈ, ਲੈ ਜਾਓ ਕਿਧਰੇ ਮਰਜ਼ੀ।
ਆਇਓ ਰੱਬਾ।
ਇਹਨਾਂ ਨੇ ਉੱਥੇ ਹੀ ਕਰੀ ਗਏ ਪਿੰਦਰੀ ਦੁਕਾਨ ਪਰ, ਪਰ ਇਹਨਾਂ ਨੇ ਨਾ ਮਸ਼ੀਨ ਨਹੀਂ
ਮੈਂ ਕਿਹਾ ਤੇਰੀ ਵੱਢ ਕੇ ਰਸਤਾ ਹੁਣ।
ਉਹ ਟੈਂਕ ਭਰ ਗਿਆ ਟੈਂਕ।
ਵਾਸਿਆ। ਓਏ ਉਹਦਾ ਪਨੀਰ ਵਾਲੇ ਹੋ ਗਏ।
ਬੋੜਾ ਵੱਜਦੀ ਆ ਉਰੀਆਂ।
ਹਾਂ ਇਹ ਲਿਆ ਵੀ ਰੋਟੀ ਨਹੀਂ ਖਾਣੀ ਦੁਪਹਿਰ ਦੀ ਅਸੀਂ ਹੁਣ।
ਮੈਂ ਪਨੀਰ ਖਾ ਲੈਣਾ ਦੱਸਿਆ। ਬੱਲੇ ਆਪਣੇ ਪਾਣੇ ਤਾਂ ਇੱਥੇ ਯਾਰ
ਹਾਂ
ਗੁਰਿੰਦਰ ਸਾਈਕਲ ਹੀ ਬਾੜਿਆ ਵਾ ਜੇ, ਕਹਿੰਦਾ ਸਾਈਕਲ ਹੀ ਆਉਂਗੀ।
ਤੂੰ ਇੱਥੇ ਹੀ ਖਿਲਾ ਦੇਣੇ ਜੱਗੇ ਦੇ ਵੜਦੇ ਵੜਦੇ ਹੀ, ਜੱਗੇ ਦੇ ਵੜਦੇ ਵੜਦੇ ਹੀ ਖਿਲਾ ਦੇਣੇ।
ਉਹ ਨਿਆਣੇ ਨੇ ਬਚਾਈ ਉਹਨੇ।
ਇਹ ਕਹਿੰਦਾ
ਵਿੱਚ ਬਹਿ ਜਾ, ਵਿੱਚ ਬਹਿ ਜਾ।
ਇਹ ਕਹਿੰਦਾ ਟਰਾਲਾ ਭਰਿਆ ਵਾ। ਮੈਂ ਭਰਿਆ ਵਾ ਕਿੰਨਾ?
ਉਹ ਛੋਟੂ ਵੀ ਆਇਆ ਵਾ।
ਹੋਰ ਉਹ ਉਹਦੇ ਪੂਰੇ
ਉਹ ਯਾਰ ਹੱਥ ਹੋ ਗਈ ਨਿਆਣੇ ਨੂੰ, ਉਹਦੇ ਬਹਿ ਜਾ ਯਾਰ।
ਬਾਹਰ ਬੈਠੇ ਰਹਿ, ਬੈਠੇ ਰਹਿ,
ਉਹ ਯਾਰ ਇਹ ਕਾਹਨੂੰ ਲਿਆਉਣਾ ਤਾਂ ਆਇਆ ਤਾਂ ਇਹਨੂੰ ਫੜ ਕੇ ਰੱਖੋ ਯਾਰ।
ਉਹ ਉੱਪਰ ਬੈਠਾ। ਨਹੀਂ ਐ ਤਾਂ ਪਤਾ ਉਹਨੂੰ, ਐ ਤਾਂ ਠੀਕ ਆ, ਕੋਈ ਨਹੀਂ।
ਬੈਠੇ ਰਹਿ। ਅੱਛਾ ਉਹ ਸਿਆਣੇ ਨੂੰ ਤੁਸੀਂ ਨਾਲ ਲਿਆਏ।
ਹੈਂ ਉਹ ਨਹੀਂ, ਉਹ ਛੱਡਿਆ ਦਾ ਨਾ ਕੱਲਾ।
ਓਏ
ਉਹ ਲਾਲ ਜੱਗਿਆ
ਉਹ ਕਹਿੰਦਾ ਨਿਆਣੇ ਨੂੰ ਕਾਹਦੇ ਨਾਲ ਲੈ ਕੇ ਆਏ ਇਹਨੂੰ? ਆਹ ਸਿਆਣੇ ਨੂੰ ਤੁਸੀਂ ਨਾਲ ਲਿਆਏ।
ਹੁਣ ਨਿਕਲਿਆ ਜੱਗਾ ਤਾਂ ਕੋਈ ਆਦ ਨਾ ਚੇਤੇ ਇਹਦੇ।
ਛੋਟਾ ਜੱਗਾ
ਉਹ ਜੱਦਾ ਉੱਤੀ ਬੈਠਿਆ, ਟੌਰ ਤੇ ਬੈਠਿਆ ਤੇ
ਆਹ ਪਿੱਛੇ ਬੈਠਾ ਉਹ।
ਉਹਦਾ ਜੱਦਾ ਹੀ ਬੈਠਾ।
ਅੱਛਾ
ਬਸ
ਬਸ ਰਹਿਣ ਦੇ, ਰਹਿਣ ਦੇ, ਰਹਿਣ ਦੇ।
ਆ ਲੈ ਬਾ ਉੱਧਰ ਰੱਖ ਲਓ ਉਹਨੂੰ।
ਆ ਜਾ ਕਰ ਲਾ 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 ਹੋ ਗਈ, ਦੇਖ ਲੈ। ਹੈ ਕਹਿੰਦਾ ਇਹਦਾ ਵੀ ਕਹਿੰਦਾ ਪੂਰਾ ਭਰ ਜੂ।
ਹਾਂ
ਇਹ ਕਿਹਦਾ ਟਰਾਲਾ ਜੀ ਇਹ ਚੌਦਾਂ ਸੱਤ ਇਹ
ਇਹ ਜਗਦੀਪ ਵਾਲਾ ਹੀ
ਚੌਦਾਂ ਸੱਤ
ਇੱਥੇ ਲੱਗ ਜਾਣੀ ਇਹਦੇ ਪਰ।
ਆਰਾਮ ਨਾਲ।
ਲੱਗ ਜਾਣੀ ਲੱਗ ਜਾਣੀ, ਰਾਮ ਨਾਲ ਰਾਮ ਨਾਲ।
ਹਜੇ ਉਹ ਵੀ ਪਿਆ ਹਜੇ ਥੱਲੇ।
ਉਹ ਵੀ ਪਿਆ ਹਲੇ
ਆਪਣੀ ਹੀ ਵੱਢਣੀ ਫਿਰ।
ਦੇ ਆਪਣੇ ਜੇ ਚੱਲਦੀ ਪਿਆ ਵੱਢੀ ਜਾਣੀ ਜਦ ਤੱਕ।
ਬਸ ਠੀਕ।
ਇੱਕ ਟਰਾਲਾ ਖੜਿਆ ਆਪਣਾ ਕਾਲੇ ਵਾਲਾ।
ਹਾਂਜੀ ਹਾਂਜੀ ਉਹ ਭਰ ਲੈਣਾ ਬਸ।
ਆ ਜਾ। ਕਿਆ ਲੱਗ ਗਈ?
ਚੱਲ
ਉਹ ਤਾਂ ਉਹ ਵੀ ਨਹੀਂ ਲੱਗਣੀ ਚਾਹੀਦੀ ਸੀ।
ਭਰ ਗਿਆ, ਇਹ ਤਾਂ ਇੱਥੇ ਹੀ ਭਰ ਗਿਆ। ਮੈਂ ਤਾਂ ਇਹਨੂੰ ਕਹੀ ਜਾਂਦਾ ਵੀ ਹੋਰ ਆਉਂਗੀ। ਟੀਸੀ ਤਾਂ ਹੁਣੀ ਲੱਗ ਗਈ।
ਪੈਣੀ ਨਹੀਂ ਉਧਰ ਜਾਣ
ਗਲਾਸ ਨਾ ਮਿਕਸ ਕਰ ਦਿਓ, ਪੰਡਾਂ ਨਾਲ
ਜੇ ਇਹ ਚ ਆ ਗਈ ਫਿਰ ਝਾੜ ਘੱਟ ਆ, ਜੇ ਵੱਧ ਗਈ ਉਹਨੇ ਝਾੜ ਵੱਧਦਾ ਵਾ।
ਗੈਸ ਲਾਤਾ।
ਕਿਆ
ਜੇ ਸਾਰੀ ਚ ਪੈ ਗਈ ਝਾੜ ਫਿਰ ਵੀਹ ਕਿਲੋ ਦੇ
ਨਾਰਮਲ ਆ,
ਨਵਾਂ ਨਵਾਂ ਝਾੜ ਆ। ਜੇ ਜਿੰਨਾ ਇੱਧਰ ਦੇ ਉੱਪਰ ਵਧਿਆ ਟਰਾਲੀ ਦੇ ਉਹਨਾਂ ਝਾੜ ਵੱਧ ਦੂਗਾ।
ਉਹ ਆ ਜਾਣੀ ਯਾਰ।
ਨਹੀਂ ਆਉਂਦੀ।
ਲੋਟ ਜੀ ਕਰਕੇ ਜੇ।
ਆਹੋ ਨੀਵੀਂ ਵੀ ਹੁੰਦੀ।
ਥੱਲੇ ਲਿਆਉਣੇ ਚਾਹੀਦੇ ਤੇ
ਹਾਂ
ਆਪੇ ਆ ਜਾਣੀ।
ਇਹਦੇ ਆ ਥੱਲੇ ਵਾਲੀ ਵੀ ਆ ਨਾ,
ਇਹਦੇ ਲਿਆਵੇ ਜਾ ਕੇ
ਹੈਂ
ਦੋਹੇ ਆ।
ਕਿਸੇ ਤੇ ਮੰਗਾ ਲਵੇ,
ਹਾਂ
ਥੱਲੇ ਲਾ ਕੇ ਫਿਰ ਆ ਜਾਣੀ ਵੀ ਕਣਕ।
ਫੋਨ ਕਰਕੇ ਮੰਗਾ ਲਵੇ।
ਗੁਰਿੰਦਰ ਕਹਿੰਦਾ ਮੋਟੇ ਟਾਇਰਾਂ ਵਾਲੀ ਸਾਈਕਲ ਹੀ ਲੈ ਕੇ ਆਉਣੀ ਆ ਹੁਣ।
ਹਾਂ
ਮੈਂ ਕਹਿੰਦਾ ਕਿਆ
ਬਣਦੀ ਆ ਹੁਣ ਤਾਂ।
ਮੋਟੇ ਟਾਇਰਾਂ ਵਾਲੀ ਸਾਈਕਲ ਹੀ, ਗੁਰਿੰਦਰ ਕਹਿੰਦਾ।
ਆ ਜਾਣੀ ਦਸ ਕੁਇੰਟਲ ਨਾਲ ਗੋਲੀ ਮਾਰਨ ਆ ਜਾਣੀ ਯਾਰ ਥੋੜੇ ਦੇ।
ਪੁਰਾਣੀ ਤੇ ਦੋ ਕਿਸ਼ਤਾਂ ਪਈਆਂ ਹਲੇ। ਨਵੀਂ ਸਾਈਕਲ ਫਿਰ ਪਾ ਕੇ ਦੋ ਕਿਸ਼ਤਾਂ ਪਈਆਂ ਹਲੇ। ਨਵੀਂ ਛੱਡ ਦਿੱਤੀ ਉਹ ਚੌ ਚੌ।
ਉਹ ਇਹਦਾ ਵੀਰੇ ਚੋਂ
ਲੈ ਡੀਸੀ ਤੇ ਗੈਪ ਵੀ ਕਰਤੀ।
ਟੀਸੀ ਗਾਇਬ ਹੋ ਗਈ, ਚਲੋ ਲੱਗ ਜਣੀ ਫੇਰ। ਹੁਣੀ ਪੂਰੀ ਬਰਾਬਰ ਆ ਗਈ ਬੈੱਡ ਤੇ
ਨਹੀਂ ਨਹੀਂ
ਆ ਗਈ ਉੱਪਰ, ਬਿਲਕੁਲ ਪ੍ਰੋਪਰ ਆ ਗਈ ਦੇਖੋ।
ਚਾਚੇ ਉਦਣ ਮੇਰਾ ਪੱਚੀ ਦਾ ਆਇਆ, ਪੂਰੇ ਪੱਚੀ ਦਾ।
ਜਿਹੜੇ ਉਦੋਂ ਆਪਾਂ ਨੇ ਵੱਢੀ।
ਉਹ ਤੇਰਾ ਕਿਆ, ਤੇਰਾ ਸਰੋਂ ਵੀਹ ਕੁਇੰਟਲ ਹੁੰਦੀ ਹੈ, ਤੇਰਾ ਤੇਰਾ ਕੋਈ ਨਹੀਂ ਪਤਾ ਹੈਗਾ।
ਹਾਂ ਕਿਆ ਸਰੋਂ?
ਤੇਰਾ ਸਰੋਂ ਵੀ ਕਿਲੇ ਵੀਹ ਕੁਇੰਟਲ ਹੋ ਜਾਂਦੀ ਹੈ, ਇਹਦਾ ਕੋਈ ਨਹੀਂ ਪਤਾ।
ਹਾਂ ਡੇਢ ਕਿੱਲੇ।
ਉਹੀ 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 ਬੀਜ ਮੈਂ ਵੱਟਿਆ ਹੀ ਤੇ ਮੇਰੀ ਫਿਰ ਉਨੀ ਹੋ ਗਈ।
ਹਾਂ ਉਨੀ ਹੋ ਗਈ।
ਹਾਂ,
ਹਾਂ ਬੀਜਾ ਦਾ ਫਰਕ ਹੈ।
ਮੈਂ ਉਹੀ ਦੋ ਕੁਇੰਟਲ ਉਹੀ ਬੀਜ ਤਾਂ ਉਹੀ ਵੱਟੀ ਮੈਂ, ਇਹਦੇ ਵੀਹ ਹੋ ਗਈ।
ਉਹ ਆ ਦੇ ਤੇ ਉਹਦੇ ਮਾਰ ਦਾ ਕੰਮ ਕਰਦੇ ਤੂੰ ਨਾ ਵੀ ਤੂੰ ਤਾਂ
ਲੋ ਜੀ, ਥੱਲੇ ਵਾਲੇ ਖੇਤ ਚ ਲੈ ਚੱਲੇ ਹੁਣ ਮਸ਼ੀਨ ਨੂੰ। ਇੱਧਰ ਵੱਢ ਹੋ ਗਈ। ਕਿੱਥੇ ਫਸਾਤੀ? ਉਹ ਆ ਗਿਆ। ਅੱਜ ਤਾਂ ਸਾਈਕਲ ਹੀ ਪੱਕੀ ਲੈਣੀ ਆ।
ਅਜੇ ਤੱਕ ਹੋਰ ਟਿੱਪਰ ਵੀ ਭਰਨਾ ਹੈ।
ਹਾਂ, ਹਜੇ ਭਰਨਾ ਹੈ ਹੋਰ।
ਹਾਂ,
ਇਹ ਗਿਆ ਹੋ ਗਿਆ, ਟਿੱਪਰ ਭਰਨਾ ਬਾਅਦ।
ਉਹਦੇ ਬਾਅਦ ਇਹ ਭਰਨਾ ਹੈ। ਫਿਰ ਨਾ ਬਾਅਦ ਰੰਗ ਬਚ ਗਿਆ।
ਠੀਕ ਹੈ,
ਉਹ ਬਾਈ ਨੂੰ ਉੱਪਰ ਬੰਦ ਹੋ ਯਾਰ, ਇੱਥੇ ਰਸਤਾ ਬਣਾ ਲਓ ਇੱਕ। ਉਹ ਰਸਤਾ ਬਣਾ ਲਓ ਯਾਰ ਇੱਕ, ਉਰੇ ਨੂੰ ਬਣਾਓ ਬਾਈ, ਉਰੇ ਰਸਤਾ ਬਣਾਓ,
ਅਗਲੀ ਵਾਰ ਨੂੰ ਰਸਤਾ ਬਣਾਓ ਇੱਥੇ ਨੂੰ।
ਕਿੰਨਾ ਉਰੇ
ਗਿੱਲਾ ਗਿੱਲਾ। ਵਾਹ, ਕਿਵੇਂ ਗਿੱਲਾ ਹੋਇਆ ਵਾ।
ਨੇੜੇ ਤਾਂ ਲਾ ਲਓ, ਹੁਣ ਇੱਥੇ ਕੱਟ ਤਾਂ ਲਾ ਲਓ।
ਉਹਰੇ ਟੁੱਟੀ ਦਾ ਪੈਪ ਲੀਕ ਹੁੰਦਾ ਯਾਰ। ਇਹ ਦੇਖ ਲੈ, ਸਾਲ ਹੋ ਗਿਆ ਕਿਸੇ ਨੂੰ ਵੀ ਕਰਾ ਦੋ, ਤਿੰਨ ਚਾਰ ਵਾਰ ਕਹਿ ਲਿਆ ਉਹਨੂੰ। ਆ ਦੇਖ ਲੈ ਹੁਣ ਸਾਨੂੰ
ਕਿਆ ਹੋ ਗਿਆ?
ਗੋਲੇ ਨੂੰ ਵੱਢਣ ਲਾਉਂਗੇ।
ਉਹ ਰਹਿਣ ਦੇ, ਜਿੱਥੇ ਤੱਕ ਆਉਂਦੇ ਉਹਨੂੰ ਗੇੜਾ ਤਾਂ ਲਾ ਲੈਣ ਦੋ।
ਮਗਰ ਮਗਰ ਚੱਕ ਬੋਲੇ ਯਾਰ, ਤੂੰ ਮਸ਼ੀਨ ਤੇ ਮਗਰ ਜਾ, ਮਗਰ ਮਗਰ ਵੱਢ। ਆ ਜਾਂਦੀ ਆ ਹੁਣ। ਤਾਂ ਹੁਣ ਤਾਂ ਸਾਈਕਲ ਹੀ ਬਣਦੀ ਹੈ।
ਬਣਦੀ ਆ, ਬਣਦੀ ਆ ਜੇਰਾਂ ਵਾਲੀ, ਤੈਨੂੰ ਹੁਣ ਦੱਸਤਾ।
ਹੈਂ, ਕਹਿੰਦਾ ਹੁਣ ਤਾਂ ਸਾਈਕਲ ਹੀ ਬਣਦੀ ਆ ਕਹਿੰਦਾ।
ਨਾਲੇ ਪੁੱਤ ਗੇਰਾਂ ਵਾਲੀ।
ਬੈਟਰੀ ਵਾਲੀ ਹੁਣ ਤਾਂ ਬੈਟਰੀ ਵਾਲੀ ਚੱਲ ਪਈ ਆ, ਆਪੇ ਚੱਲਦੀ।
ਉਹ ਇੱਕ ਮੋਟਰਸਾਈਕਲ ਆ ਇੰਨਾ ਘੈਂਟ, ਉਹ ਦੇਖੀ ਰੇਸ ਦੰਦੇ ਐ ਭੱਜਦਾ ਨਜ਼ਾਰੇ ਨਾਲ, ਉਹ ਲੈਣਾ ਹੈ।
ਉਹ ਬਾਹਰ ਰਹਿਣ ਦੇ। ਹਾਂ, ਮੋਟਰਸਾਈਕਲ ਤਾਂ ਖੜਾ ਇਹਦੇ ਕੋਲ।
ਮੋਟਰਸਾਈਕਲ ਵਧੀਆ ਹੁਣ ਹੈਨਾ।
ਹਾਂ, ਮੋਟਰਸਾਈਕਲ
ਫੇਰ ਫੇਰ ਸਾਈਕਲ ਕੀ ਕਰਨੀ, ਫੇਰ ਰਹਿਣ ਦੇ। ਉਹਦਾ ਬਹੁਤ ਘੈਂਟ ਆ, ਬਹੁਤ ਘੈਂਟ ਆ, ਤੈਨੂੰ ਦਿਖਾਊਂਗਾ।
ਹਾਂ, ਕਿੰਨੇ ਪੈਸੇ ਆਂਦਾ ਅੰਕਲ?
ਹੈਂ, ਉਹ ਕੁਛ ਵੀ ਨਹੀਂ, ਜਿੰਨੇ ਕੀ ਟਰਾਲੀ ਹੋਈ ਤਾਂ ਕੁਛ ਵੀ ਨਹੀਂ ਹੈਗਾ।
ਕਿੰਨੇ ਪੈਸੇ ਆਂਦਾ? ਹਾਂ,
ਹਾਂ, ਉਹਦਾ ਬਹੁਤ ਦਵਾਣਾ ਨਹੀਂ ਹੈਗਾ ਇਹਨੇ ਪਰ ਤੈਨੂੰ।
ਘਰ ਜਾ ਕੇ ਰੋਟੀ ਨਹੀਂ ਖਾਣੀ।
ਰੋਟੀ ਨਹੀਂ ਖਾਣੀ ਹੈਗੀ, ਲਿਟਣਾ ਏ, ਉਹੀ ਲੈਣਾ। ਕਹਿੰਦੇ ਕਣਕ ਠੀਕ ਹੋ ਗਈ।
ਕਹਿ ਤਾਊ ਦੇ ਦੇ, ਕਹਿ ਤੂੰ ਹੀ ਦਵਾ ਦੇ, ਕਹਿ ਦੇ ਲਵਾ ਦਿੰਦੇ ਲਿਆ ਟਰਾਲੀ।
ਸਾਡੇ ਸਾਡੇ ਤਾਂ
ਜਿਹੜਾ ਬੋਲਦਾ ਉਹੀ ਦਵਾਉਂਦਾ ਏ।
ਮੈਂ ਦਵਾਉਂਗਾ, ਮੈਂ ਦਵਾਉਂਗਾ। ਉਹ ਟਰਾਲੀ ਟਰੈਕਟਰ ਦੀ ਚਾਬੀ ਫੜਾ ਦੇ ਬਸ, ਮੈਂ ਲੈ ਕੇ ਜਾਊਂਗਾ ਉੱਥੇ, ਮੈਂ ਦਵਾਉਂਗਾ।
ਹਾਂ, ਸਾਡੀ ਤਾਂ ਇੰਨੀ ਭਰੀ ਨਹੀਂ ਹੈਗੀ
ਐ ਕਰ, ਸਾਈਕਲ ਹੋਰ ਦੱਸ ਕਿਆ ਕਿਆ ਲੈਣਾ, ਸਭ ਕੁਝ ਦਊਂਗਾ। ਟਰਾਲੀ ਮੇਰੇ ਉੱਤੇ ਖੜਾ ਦੇ, ਜਾ ਮੇਰੇ ਲੋਕ ਕਰਾ
ਬਾੜੇ 'ਚ।
ਪੰਜਾਹ ਹਜ਼ਾਰ ਤੱਕ ਦੀ ਆਫਰ ਹੈ।
ਦੇ ਬਸ। ਉਹ ਜਿਹੜੀ ਭਰੀ ਵੀ ਹੈ ਕਣਕ ਦੀ, ਉਹ ਮੈਨੂੰ ਦੇ ਦੇ, ਜਿਹੜਾ ਚੀਜ਼ ਕਰਦਾ ਉਹ ਦਊਂਗਾ ਤੈਨੂੰ। ਦੱਸ ਹੋਰ, ਹੋਰ ਬੜੀ ਚੀਜ਼ ਨੂੰ ਹੱਥ ਪਾ ਦੇ। ਕਿਆ ਲੈਣਾ ਹੋਰ ਦੱਸ ਦੇ, ਕਿਆ ਲੈਣਾ,
ਫੇਰ ਵੀ ਬਾਬਾ ਚੜੇਗਾ।
ਗੱਡੀ ਲੈਣੀ ਤਾਂ ਦੱਸਦੇ ਆ ਕੋਈ।
ਕਿਆ ਲੈਣਾ ਦੱਸ।
ਹੁਣ ਤਾਂ ਇਲੈਕਟ੍ਰਿਕ ਸਾਈਕਲ ਚੱਲਣ ਲੱਗ
ਇਲੈਕਟ੍ਰਿਕ ਇਲੈਕਟ੍ਰਿਕ ਸਾਈਕਲ ਪਰ ਆ ਗਿਆ ਹੁਣ ਤਾਂ।
ਉਹੀ ਇਲੈਕਟ੍ਰਿਕ ਸਾਈਕਲ ਵੀ ਮਿਲ ਗਿਆ। ਚੱਲ ਹੋਰ ਹੋਰ ਕੀ?
ਇਲੈਕਟ੍ਰਿਕ ਸਾਈਕਲ ਚੱਲਣ ਲੱਗ ਗਏ।
ਹਾਂ,
ਹੁਣ ਉਹ ਤਿੰਨ ਟਰਾਲੀਆਂ, ਤਿੰਨ ਟਰਾਲੀਆਂ ਉਹਦੇ ਸਾਹਮਣੇ ਇੰਨਾ ਕੁਛ ਆ। ਇਹ ਉਹ ਤਾਂ ਇੱਕ ਪੂਰੀ ਇਹ ਵਾਲੀ ਟਰਾਲੀ ਨਾਲ ਨਹੀਂ ਆ ਜਾਣਾ, ਜਦ ਪੂਰੀ ਤਿੰਨ ਟਰਾਲੀਆਂ ਭਰ ਕੇ ਚਾਰ ਆ ਜਾਣੇ।
ਤੈਨੂੰ ਚਾਹੀਦਾ ਕਿਆ, ਤੂੰ ਟਰਾਲੀ ਦੇ ਬਸ ਮੈਨੂੰ।
ਇਹ ਤਾਂ ਕਹਿੰਦਾ ਟਿੱਪਰ ਭਰਨਾ ਵਾਲਾ, ਇਹਨੂੰ ਮੈਂ ਕਹਿੰਦਾ ਬਈ ਟਿੱਪਰ ਭਰਨਾ ਬਾਅਦ ਚ।
ਬਸ ਚੌਵੀ
ਜਾਣ ਦੇ।
ਅੱਗੇ ਤੱਕ
ਉਹ ਤਾਂ ਤੇਰਾ ਤੇ ਪੰਜ ਸੌ ਮਈ ਆ ਜੂਗੀ।
ਹਵਾ ਬਹੁਤ ਤੇਜ਼ ਚੱਲਦੀ, ਦੱਖਣ ਰੁਕਦਾ ਨਹੀਂ।
ਉਹ ਉਹ ਇੱਕ ਟਰਾਲੀ ਮਿਲਦੀ ਆ, ਉਹਦੇ ਨਾਲ ਇੱਕ ਟਰੈਕਟਰ ਵੀ ਮਿਲਦਾ ਹੈ।
ਹਵਾ ਫੇਰ ਚੱਲ ਪਈ। ਖੜ ਗਈ ਦੀ ਹੁਣ ਵਿੱਚ ਨੂੰ।
ਹਾਂ, ਨਜ਼ਾਰਾ
ਬਹੁਤ ਵਧੀਆ ਨਜ਼ਾਰਾ ਆ ਤਾਂ। ਹੋਰ ਨਾ ਗਰਦਾ ਪਵੇ ਨਾ ਪਾਸਤਾ।
ਆਪਾਂ ਦਾ ਨਜ਼ਾਰਾ ਉਹ ਦੇਖਣ ਦਾ ਉਹ ਆ, ਬੱਦਲ ਚੜ ਕੇ ਆ ਜਾਂਦਾ ਜਦੇ।
ਜੇ ਧੁੱਪ ਨਿਕਲੀ ਆ ਤੂੰ ਉਹ ਵੜਦਾ ਕੜਕ ਕੜਕ ਆਵਾਜ਼ ਆਉਂਦੀ ਸੁੱਕਣੇ ਤੋਂ।
ਉਹ ਦੱਸਾਂ, ਇੱਕ ਫੋਰ ਬਾਈ ਫੋਰ ਜੌਂਡੀਅਰ ਵੀ ਹੁੰਦਾ ਏ।
ਜਿਵੇਂ ਦਾਣਾ ਸੁੱਕਦੀ ਦੀ ਜਦ ਇਹ ਕੜਕ ਕੜਕ ਆਵਾਜ਼ ਆਉਂਦੀ।
ਮੇਰੀ ਗੱਲ ਸੁਣੋ, ਮਿਨੀ ਫੋਰ ਬਾਈ ਫੋਰ ਜੌਂਡੀਅਰ ਵੀ ਮਿਲਦਾ ਹੈ।
ਹਾਂਜੀ, ਬਾ ਉਹੀ ਲਿਆ, ਉਹੀ ਦਵਾ ਦੂੰਗਾ ਤੈਨੂੰ। ਨਾ ਖੜੇ ਪੈ ਜਾ ਤੇ ਕੁਛ ਲੈ ਲੈ, ਦੇਖ ਲੈ।
ਮੇਰੀ ਜੋੜੀ। ਹਾਂ,
ਇਹ ਰੁੰਗੇ ਵਾਲੀ ਉਹ ਉੱਪਰ ਸਮਝ ਗਿਆ, ਟਰਾਲਾ ਦਾ ਵਧੀਆ ਹੋ ਗਿਆ ਉਹੀ ਉੱਪਰ ਤੇਰੀ ਉਹ ਹੈ। ਇਹ ਕਹਿੰਦੇ ਹਾਂ ਮੇਰੀ ਉਹ ਖੱਤੀ ਹੈ, ਕਹਿੰਦੇ ਦਾਦੂ ਨੂੰ। ਕਿਆ ਕਹੂੰਗਾ, ਕਿਆ ਕਹੂੰਗਾ?
ਇਹ ਜਿੰਨੀ ਵੀ ਕਣਕ ਹੈ ਇਹ ਮੇਰੀ ਵਾਸਤੇ ਆ ਬਸ ਇਹ।
ਕਹਿੰਦੇ ਇੱਧਰ ਵਾਲੀ ਮੇਰੀ ਆ, ਉਹ ਤੁਹਾਡੀ ਹੈ, ਠੀਕ ਹੈ।
ਹਾਂ,
ਐਂ ਕਹਿੰਦੇ, ਕਹਿੰਦੇ ਆਹ ਕਣਕ ਮੇਰੀ, ਉਹ ਤੁਹਾਡੀ, ਕਹਿੰਦੇ ਇਹਦੇ ਪੈਸੇ ਜਿੰਨੇ ਹੋਏ ਕਹਿੰਦੇ ਮੇਰੇ, ਮੈਂ ਅੱਛੀ ਚੀਜ਼ ਲੈਣੀ ਹੈ, ਇਹ ਕਹਿਣਾ ਦਾਦੂ ਨੂੰ, ਠੀਕ ਹੈ।
ਕਿਉਂ?
ਹੁਣ ਕੰਡ ਲੜਦੀ ਨਾਲੇ ਲਾਲ ਕਰੀ ਫਿਰਦਾ ਕਰਦਨ ਵੀ ਜਦ ਤਾਂ ਲੀਟੀ ਗਿਆ ਉਹਦੇ ਚ।
ਕਰਦਨ ਖਾ ਖਾ ਕੇ ਆ ਕੇ ਮੁਰਾ ਹੋਰ ਕਿਆ। ਚੱਲ ਯਾਰ ਗੁੱਜਰਾਂ ਕੋਲ ਉਹਨਾਂ ਕੋਲ ਵੀ ਜਾ ਕੇ ਆਈਏ ਬੰਦਾ ਜਾ, ਉਹ ਕਣਕ ਵੀ ਦੇਖ ਕੇ ਆਈ ਜਿੱਥੇ ਕਣਕ ਹੁਣ ਤਾਂ।
ਹਾਂ, ਹੁਣ ਇੱਧਰ ਵੀਰੇ ਨਾਲ ਦੇ ਵੱਢਣੀ ਆ, ਉਹਦੇ ਬਾਅਦ ਜੱਗੇ ਵੀਰੇ ਉਹਨਾਂ ਦੇ, ਉਸ ਤੋਂ ਬਾਅਦ ਆਪਣੀ ਲੱਗੂਗੀ, ਦੇਖਦੇ ਆ। ਆ ਜਾ।
ਇਹ ਟਰੈਕਟਰ ਕਿੱਥੇ ਪਾਉਣਾ ਏ?
ਇਹ ਤਾਂ ਖੜੇ ਵੀ ਨਹੀਂ ਹੋਣੇ।
ਜ਼ੋਰ ਦੇਖਦਾ ਖੜਾ ਖੜਾ ਕੇ, ਖੜਾ ਖੜਾ ਕੇ ਜ਼ੋਰ ਦੇਖਦਾ ਉਹਦਾ।
ਹਾਂ,
ਆਉਣਾ ਚਾਹੀਦਾ ਬਾਰਾਂ।
ਹਿਲਦਾ ਵੀ ਨਹੀਂ
ਤਾਂ ਹੀ ਤਾਂ ਜ਼ੋਰ ਪਾਉਣਾ ਕੰਮ ਗਿਆ ਹੁੰਦਾ ਟਰੈਕਟਰ ਪੂਰੀ ਆ ਬਸ।
ਹੈ ਤਾਂ ਸਵਾਦ ਵੀ ਆਏ ਜਾਂ ਟਰੈਕਟਰ ਖੜਾ ਹੋਵੇ ਫੋਰ ਬਾਈ ਫਿਰ ਕੀ ਫਾਇਦਾ ਸਾਲਾ ਖੜਾ ਨਹੀਂ ਹੋਣਾ ਚਾਹੀਦਾ ਫੋਰ ਬਾਈ ਫੋਰ।
ਪਰ ਇੱਕ ਗੱਲ ਆ ਹੈ, ਹਾਂ ਇਹ ਵੀ ਆ ਗੱਲ, ਇਹ ਵੀ ਗੱਲ ਨਾਲ ਆ।
ਵਜਨ ਤਾਂ ਨਹੀਂ ਛੱਡਦਾ, ਜੇ ਵਜਨ ਹੋਵੇ ਅੱਗੇ ਹੋ ਜੂ, ਨਹੀਂ ਛੱਡਦਾ।
ਉਹ ਤੇ ਉੱਪਰ ਨੂੰ ਕਿਆ ਦੇਖਤਾ ਤੜਦਾ ਪਈ ਨਾਲੇ ਖੜਾ ਲਿਆ ਤਾਂ ਉਹਨੇ।
ਮੇਰੀ ਚਾਉਣੀ ਨਹੀਂ ਇਹਨਾਂ ਨੂੰ ਕਹੀ ਜਾਂਦਾ, ਕਹਿ ਦੇ ਫੇਰ ਇਹਨਾਂ ਨੇ ਰੌਲਾ ਪਾਉਣਾ ਦੇ।
ਯਾਰ ਪਾਈ ਜਾਣ ਦੇ ਤਾਂ ਅਗਲੀ ਟੈਨਸ਼ਨ ਹੈ ਤੈਨੂੰ ਤਾਂ ਕੋਈ ਟੈਨਸ਼ਨ ਨਹੀਂ।
ਤੇ ਪਾਉਂਗੇ ਕਿੱਥੇ? ਇਹਨੇ ਕਹਿਣਾ ਖੜ ਜਾਓ।
ਉਹਨੇ ਤਾਂ ਕੱਢ ਦੇਣੀ, ਅਸੀਂ ਤਾਂ ਕੱਢ ਦੇਣੀ।
ਉਹਨੇ ਕਰ ਦੇਣੀ। ਰਾਹ ਨਹੀਂ ਦੇਖਦੇ ਲੋਕ, ਅਜੇ ਵੀ ਉਰੇ ਤੇ ਵੀ ਦਿਖਦੀ ਉੱਪਰ ਬਰਾਬਰ ਆਈ ਵੀ ਜਮੇ ਬੈੱਡ ਦੇ।
ਇਹ ਵੀ ਇਹ ਹੇਠਾਂ ਤਾਰਨਾ ਕਾਲੇ ਵਿੱਚ ਵਿੱਚ ਵੜਨਾ।
ਟਰਾਲਾ ਉੱਧਰ ਤੇ ਕਮਾ ਕੇ ਤਾਰਿਆ ਨੇ ਫੇਰ ਲੋਟ ਆ। ਇਹਨੇ ਗਲਤ ਤਾਰ ਲੈਣਾ ਟਰਾਲਾ ਯਾਰ।
ਉਹਦਾ ਬਹੁਤ ਆ ਜ਼ਿਆਦਾ ਟੇਢੀ ਬੇਦੀ ਚੜਾਈ ਬਹੁਤ ਹੁੰਦੀ ਐ।
ਆਵਾਜ਼ ਉਹ ਜਮਾ ਨਹੀਂ ਦੇ।
ਦੇਖ ਲੈ, ਸਾਇਲੈਂਟ ਪਿਆ।
ਇਹਦਾ ਕੁੰਗਾ ਧੰਨ ਹੈ।
ਅੱਜ ਬਾਈ ਉਹ ਦਿਖਾਈ ਨਹੀਂ ਬੜਾ ਯਾਰ ਹੁਣ
ਕਿਹੜਾ ਹੈ?
ਸੱਤ ਸੌ ਪਚਵੰਜਾ
ਦੇਖ ਦੇਖ
ਤੂੰ ਦੇਖ ਕੀ ਹੋ ਗਿਆ।
ਨਹੀਂ ਨਹੀਂ,
ਪਾਣੀ ਪਾ ਲੈ, ਪਾਣੀ
ਪਾਣੀ ਵਾਲਾ
ਟਰੈਕਟਰ ਮਾ ਟਰੈਕਟਰ ਮਾ ਜਾਨ ਨਹੀਂ ਹੈਗੀ, ਕਾਗਜ਼ ਵਜਨ ਘੱਟ ਆ।
ਪਾ ਲੈ।
ਹਾਂ, ਤਾਂ
ਉਹ ਪਾਣੀ ਬਾਰਾ ਚ
ਉਹ ਬਾਰਾਂ ਲੱਖ ਦਾ ਮੁੱਲ ਨਹੀਂ ਹੈਗਾ, ਵਜਨੇ ਘੱਟ ਆ, ਵਜਨੇ ਘੱਟ ਆ, ਬਾਰਾਂ ਲੱਖ ਦਾ ਮੁੱਲ ਨਹੀਂ।
ਕਿੰਨਾ ਹੈ ਹਾਂ
ਟਰੈਕਟਰ ਮਜਾ ਥੋੜੀ ਆ।
ਆ ਚੜ ਗਿਆ, ਦੇਖ ਲੈ, ਪਰਵਾਹ ਵੀ ਨਹੀਂ ਹੈਗੀ।
ਨਹੀਂ, ਇਹ ਟਰੈਕਟਰ ਮੜੀ
ਤੂੰ ਤਾਂ ਹੁਣ ਆਏ ਕਹਿੰਦਾ ਵੀ ਦੋ ਸੌ ਇਕਤਾਲੀ ਮਗੋ ਸਿਰੇ ਲਾ ਲਵੇ ਉੱਪਰ।
ਨੱਬੇ ਨੱਬੇ ਕੁਆਂਟਲ ਕਣਕ ਦੇ ਉੱਪਰ ਹੋਊਗੀ।
ਇਹ ਦੱਸੂਗਾ ਜਾਂ ਪਾਉਂਗਾ ਨਾ ਵੀਹ ਫੁੱਟਾ, ਫਿਰ ਦੱਸੂਗਾ ਵਜਨ ਹੈ।
ਉਹ ਨੱਬੇ ਨਹੀਂ ਹੈਗੀ, ਪਚਾਸੀ ਪਚੂਸੀ ਦੀ ਹੋਊਗੀ।
ਇਹ ਇਹ ਸੌ ਕੁਇੰਟਲ ਕਣਕ ਹੈ, ਸੋਹਣੇ ਦਿਖਾ ਦੇ ਇਹਨੂੰ।
ਪੂਰੀ।
ਸੱਤ ਲਾ ਦੋ,
ਆਸ਼ੀਰਵਾਦ ਦਿਓ ਜੀ।
ਸੌ ਕੁਆਂਟਲ ਕਣਕ ਆ ਇਹ।
ਹਾਂ ਸੌ।
ਆਹੋ, ਪੰਜਾਹ ਦਾ ਹੁੰਦਾ ਮੈਂ ਪੈ ਜਾਂਦਾ ਦੇਖ ਲਾ ਤੂੰ।
ਉਹ ਟੈਂਕ ਵੀ ਭਰ ਗਿਆ ਉੱਧਰ ਫੇਰ।
ਆਹਾਂ, ਇਹ ਤਾਂ ਕਹਿੰਦਾ ਗੁਰਿੰਦਰ ਮੇਰੀ ਆ ਇਕੱਲੇ ਦੀ ਉਹ ਆ ਬਸ ਜਿਹੜੀ
ਸੋਹਣੀ ਹੋ ਗਈ ਆ। ਹਾਂ ਆਹੋ, ਆ ਟੈਂਕ ਗਰੀਂਦਰ ਨੂੰ ਸਮਾਨ ਲਿਆ।
ਆਹ ਟੈਂਕ ਦਾ ਗੁਰਿੰਦਰ ਕਹਿੰਦਾ ਮੇਰਾ ਆ।
ਕੀੜਿਆਂ ਨੇ ਬਹੁਤ ਖਰਾਬ, ਫਿਰ ਵੀ ਸੋਹਣਾ ਝਾੜ ਆਇਆ। ਗੱਗੇ ਨੂੰ ਪੁੱਛੋ, ਉਹਦਾ ਖਾਲੀ ਹੋ ਪੈਂਦਾ ਖੇਤ ਗੱਗੇ ਪਰਾਂ ਜਦ ਹੈ ਜਮਾ ਹੀ ਖਾਲੀ ਖੇਤ ਤਾਂ ਪਰਾਂ ਵਾਲੇ ਹੋ।
ਸਾਡੇ ਘਰ ਦੇ ਨੇ ਕਹਿੰਦੇ ਸਾਡਾ ਟੈਂਕ ਰੱਖ ਸਾਡੇ ਵਾਸਤੇ। ਸਾਡੇ ਘਰ ਦੇ ਨੇ ਐਦਾਂ ਕਹਿੰਦੇ ਇੱਕ ਟੈਂਕ ਰੱਖੇ ਸਾਡੇ ਵਾਸਤੇ।
ਇਹ ਤਾਂ ਗਰੀਂਦਰ ਦਾ ਟੈਂਕ ਆ।
ਕਹਿੰਦਾ ਸੀ ਕਿ ਕਮਜ਼ੋਰ ਹੋ ਗਏ।
ਉਹ ਤੁਹਾਨੂੰ ਚੀਜ਼ ਕਿਆ ਦਵਾਵੇ, ਉਹਨੇ ਤੁਸੀਂ ਖਾ ਲੈਂਦੇ ਆ।
ਇਹ ਤਾਂ ਕਹਿੰਦਾ ਕਮਜ਼ੋਰ ਰਹਿ ਗਿਆ, ਇਹ ਦੇਖ ਲੈ।
ਯਾਰ ਟੈਂਕ ਰੱਖ ਕੇ ਦੇ ਲਾ ਕਹੇ ਫੇ।
ਮੇਰਾ ਉੱਪਰ ਚੜ ਗਿਆ ਹੁਣ, ਲੋਡ ਕਰਨੀ ਪੈਣੀ ਤਾਂ ਆਉਣੀ ਕਿਤੇ। ਲੱਗੀ ਟੀਸੀ।
ਹਾਂ ਲੱਗ ਤਾਂ ਤੇਰੀ ਕੀ ਕਰਦਾ ਨਿੰਜਾ ਸਟਾਈਲ। ਜਾਂ ਤਾਂ ਉਹਨੇ ਰੇਸ ਮਾ ਜਿੱਤਣਾ ਹੋਵੇ ਨਾ, ਇਹ ਵਾਲੀ ਨਿੰਜਾ ਸਟਾਈਲ ਮਾ ਭੱਜਿਓ।
ਦੇਖ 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 ਦੇਖ।
ਤੇਰੀ।
ਹਾਂ
ਕਿਹੜਾ ਪਾ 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 ਆ ਪਕੜਾ, ਚੱਕ ਚੱਕ ਚੱਕ,
ਆ ਤੇ
ਪੈਂਦੀਆਂ ਲੁੱਟੀਆਂ
ਚੱਲ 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 ਚੱਲ।
ਚੱਲ,
ਆ ਐ ਜਦੇ ਕਰ ਲੈਂਦਾ।
ਯੋ ਦਾ ਐਂ ਕਰਨ ਲੱਗ ਗਿਆ।
ਇਹਦਾ ਦੂਏ ਐਕਸ਼ਨ ਮਾਰਦਾ।
ਓਏ ਕਾਲੇ ਭੰਗੜਾ ਦੇ ਤਾਂ ਕਿਹੜਾ ਪਾਇਆ?
ਉਹ ਹੀ ਪਾਈ ਜਾਂਦਾ ਨੇ।
ਯੋ ਯੋ ਹਨੀ ਸਿੰਘ
ਇਹ ਪੰਜਾਬੀ ਬਣਾ ਦੂੰ ਇਹਨੂੰ।
ਯੋ ਯੋ ਵਾਲਾ ਹੈ ਉਹਦਾ ਆ ਭੰਗੜਾ।
ਮਾਰੋ ਭੰਗੜਾ। ਚਲੋ।
ਲੋ ਜੀ, ਇੱਧਰ ਲੱਗ ਗਈ ਜੱਗੇ ਵੀਰੇ ਦੇ ਕਹਿੰਦਾ ਟਰੈਕਟਰ।
ਵਾਹ ਬਈ ਹਰਸ਼ਵੀਰ ਨੇ ਬੜੀ ਉਹਦੀ ਦੇ ਰੱਬ ਨੇ ਟਾਈਮ ਸਵੇਰੇ।
ਇੱਕ ਵਾਰ ਤਾਂ ਡਰਾਤੇ ਦੇ।
ਹਾਂ, ਇੱਕ ਵਾਰ ਤਾਂ ਡਰਾ ਦੇ ਸਵੇਰੇ ਕਿੰਨੀਆਂ ਆ ਗਈਆਂ ਜਾਂਦੀਆਂ। ਇੱਥੇ ਜ਼ਿਆਦਾ ਪਿਆ ਹਜੇ, ਆਪਣੇ ਉੱਧਰ ਘੱਟ ਕਹਿੰਦੇ ਤੇ। ਹੁਣ ਦੇਖਦੇ ਚੜਾਈਏ ਹੁਣ, ਭਰਿਆ ਵਾ ਜ਼ਿਆਦਾ। ਚੜ੍ਹ ਤਾਂ ਜਾਣਾ, ਛਲ ਜੁਲਣਾ ਨਾ ਮਾਰ ਦੇਵੇ, ਟੇਢੀ ਜਿਹੀ ਹੋ ਗਈ ਕਿਤੇ।
ਪੂਰਾ ਚੜਾ ਲੈਂਦਾ ਆ। ਇਹ ਕਿਹੜਾ ਦਿੰਦਾ ਉਹ ਨਵਾਂ ਹੀ ਕੰਮ ਯਾਰ ਟਾਈਮ ਕਿੱਥੇ ਨਾ ਟਰੈਕਟਰ ਬਣਾ ਲਵੇ।
ਪਹਿਲਾਂ ਬ੍ਰੇਕ ਖੋਲਣੀ ਚਾਹੀਦੀ ਹੈ।
ਟਰੈਕਟਰੇ ਬੜੇ ਆ, ਦੇਖ ਲਓ, ਉੱਥੇ ਤੇ ਐਂ ਤੁਰ ਪਿਆ ਫੇਰ ਹੈ।
ਲੋ ਰੇਸ ਜਿੱਲੇ।
ਇੱਧਰ ਨੂੰ ਮੈਨੂੰ ਛੱਲ ਪੈਣੀ ਸੀ, ਟੇਢੀ ਹੋਣੀ ਟਰੈਲੀ ਐ।
ਆ ਹੋਣੀ ਹੋਣੀ ਸੀ।
ਚੱਲ।
ਤਾਂ ਹੀ ਮੈਂ ਨਾ ਟਰੈਕਟਰ ਬਣਾ।
ਚੱਲ ਚੱਲ
ਭਾਈ ਉਰੇ ਥੋੜੀ ਮਿੱਟੀ ਹੋਰ ਪਾ ਲੈ।
ਹਾਂ, ਇੰਨਾ ਵਧੀਆ ਰੈਂਪ ਜਿਹਾ ਬਣ ਜਾਣਾ।
ਪਰਾਂ ਰੱਖੀ ਮੜਿਆ ਪਰਾਂ ਆ ਭਾਈ ਚੱਲ ਥਾਂ ਨਾ ਭਾਈ, ਸਿੱਧਾ ਗੱਲ ਆ।
ਸਾਰਾ ਬਾਈ ਲੋ ਰੇਸ 'ਚ ਚੜ ਗਿਆ।
ਆਏ ਚਾਚੇ ਕੋਲ ਝੋਟੇ ਵਾਲਾ ਟਰੈਕਟਰ ਤਾਂ ਜੇ ਪਹਿਲਾਂ ਹੈ, ਇਹ ਥਾਂ ਨਾ ਹੁਣ।
ਤੇ ਮਾਰੀ ਦੋ ਕੁਮਾਰ।
ਇਹ ਕਿਹੜਾ ਬੱਤੀ ਨੂੰ ਬੱਤੀ ਨੂੰ ਤਾਂ ਚੱਲਣਾ ਨਾ ਹੋੜਿਆ।
ਲੋ ਜੀ,
ਅੱਜ ਨਾ ਫੋਰ ਬਾਈ ਫੋਰ ਇੱਕ ਟਾਇਰ ਚੱਕ ਲੈ ਕੇ ਮੁੜਦੇ ਇਹ ਕੱਟ ਦੇ ਕਹਿੰਦਾ ਲੱਗਿਆ।
ਲੋ ਜੀ, ਤੇ ਲੱਗੀ ਹੋਈ ਉਧਰ ਮਸ਼ੀਨ ਤੇ ਵੀਰਾ ਦਾ ਲੈ ਗਿਆ ਟਰੈਕਟਰ। ਚਲੋ ਠੀਕ ਹੈ ਜੀ, ਆ ਵੀਡੀਓ ਇੱਥੇ ਤੱਕ ਸੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਤੇ ਅੱਜ ਆਪਣੀ ਵੀ ਵੱਢਣੀ ਆ, ਉਹ ਤੁਹਾਨੂੰ ਦਿਖਾਵਾਂਗੇ ਮੇਨ ਚੈਨਲ ਤੇ। ਦੇਖਦੇ ਆ, ਇਹਦਾ ਆਪਾਂ ਸ਼ਾਮ ਨੂੰ ਪੋਸਟ ਕਰ ਦੇਣੀ ਵੀਡੀਓ ਅਪਲੋਡ, ਤੇ ਜਿਹੜੀ ਦੂਜੀ ਬਣਾਉਂਗੇ ਵੀਡੀਓ ਉਹ ਮੇਨ ਚੈਨਲ ਤੇ ਆਉਂਗੀ। ਓਕੇ ਜੀ, ਫਿਰ ਬਾਏ ਬਾਏ। ਆਹ ਦੇਖ ਲਓ, ਵਾਹ ਜੀ ਵਾਹ, ਬਹੁਤ ਸੋਹਣਾ ਕੰਮ ਆ, ਬਹੁਤ ਸੋਹਣਾ ਕੰਮ ਆ।
ਆ ਜਾ।